ਕਾਂਗਰਸ ਨੇ ਹੁਣ ਤੱਕ 7 ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਆ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ, ਪਰ ਪਟਿਆਲਾ ਸੀਟ ਨੂੰ ਲੈ ਕੇ ਜਿਹੜਾ ਉਹ ਖਿੱਚੋਤਾਣ ਕਹਿ ਲਈਏ ਜਾਂ ਉੱਥੇ ਜਿਹੜੀ ਸਥਿਤੀ ਆ ਜਾਂ ਲੀਡਰਸ ਦਾ ਜਿਹੜੀ ਬਗਾਵਤ ਦੇ ਸੁਰ ਜਿਹੜੇ ਆ ਉਹ ਦਿਖਣੇ ਸ਼ੁਰੂ ਹੋ ਗਏ ਆ। ਪਟਿਆਲਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਹਰਦਿਆਲ ਸਿੰਘ ਕੰਬੋਜ, ਇਹਨਾਂ ਨੇ ਧਰਮਵੀਰ ਗਾਂਧੀ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਕਾਂਗਰਸ ਜੁਆਇਨ ਕੀਤੀ ਤੇ ਜੁਆਇਨ ਕਰਦੇ ਸਾਰ ਹੀ ਕਾਂਗਰਸ ਨੇ ਉਹਨਾਂ ਨੂੰ ਪਟਿਆਲੇ ਤੋਂ ਟਿਕਟ ਵੀ ਦੇ ਦਿੱਤੀ, ਉਹਨਾਂ ਖਿਲਾਫ ਮੋਰਚਾ ਖੋਲ੍ਹ ਦਿੱਤਾ। ਇਹ ਕਹਿੰਦੇ ਵੀ ਕਾਂਗਰਸ ਦੇ ਵਫਾਦਾਰ ਸਿਪਾਹੀ ਤਾਂ ਅਸੀਂ ਆ, ਦਹਾਕਿਆਂ ਤੋਂ ਕਾਂਗਰਸ ਦੇ ਅਸੀਂ ਵਰਕਰ ਰਹੇ, ਕਾਂਗਰਸ ਦੀਆਂ ਇਹ ਜਿਹੜੇ ਚੋਣ ਨਿਸ਼ਾਨ ਤੋਂ ਅਸੀਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ, ਕਾਂਗਰਸ ਲਈ ਅਸੀਂ ਇਹ ਜਿਹੜਾ ਵਾ ਬਹੁਤ ਕੰਮ ਕੀਤਾ, ਪਰ ਜਦੋਂ ਲੋਕ ਸਭਾ ਚੋਣਾਂ ਦੀ ਵਾਰੀ ਆਈ ਤਾਂ ਧਰਮਵੀਰ ਗਾਂਧੀ, ਜਿਹੜੇ ਕਿ ਕਾਂਗਰਸ ਦਾ ਵਿਰੋਧ ਕਰਦੇ ਰਹੇ, ਜਿਹੜੇ ਕਿ ਪ੍ਰਨੀਤ ਕੌਰ ਦੇ ਮੁਕਾਬਲੇ 'ਚ ਖੜੇ ਹੁੰਦੇ ਰਹੇ ਜਦੋਂ ਪ੍ਰਨੀਤ ਕੌਰ ਜਿਹੜੇ ਆ ਕਾਂਗਰਸ 'ਚ ਹੁੰਦੇ ਸੀਗੇ, ਤੇ ਅੱਜ ਅਚਾਨਕ ਜਿੱਦਾਂ ਇਹਨਾਂ ਨੇ ਕਾਂਗਰਸ ਜੁਆਇਨ ਕੀਤੀ ਤੇ ਕਾਂਗਰਸ ਨੇ ਇਹਨਾਂ ਨੂੰ ਟਿਕਟ ਦੇ ਦਿੱਤੀ। ਕਹਿੰਦੇ ਇਹ ਤਾਂ ਸਰਾਸਰ ਧੋਖਾ, ਇਹ ਤਾਂ ਵਰਕਰ ਦੇ ਨਾਲ ਬਿਲਕੁਲ ਧੋਖਾ ਕੀਤਾ ਗਿਆ, ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ, ਬਿਲਕੁਲ ਉਹਨਾਂ ਨੂੰ ਬਲਾਈਂਡਲੀ ਇਗਨੋਰ ਕੀਤਾ ਗਿਆ ਕਿ ਜਿਹੜੇ ਵਰਕਰ ਤੁਹਾਡੇ ਵਾਸਤੇ ਜਿਹੜਾ ਵਾ ਉਹ ਕੁਰਸੀਆਂ ਲਾਉਂਦੇ ਰਹੇ, ਜਿਹੜੇ ਵਰਕਰ ਜਦੋਂ ਤੁਹਾਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਕੈਂਡੀਡੇਟ ਨਹੀਂ ਸੀ ਲੱਭਦੇ, ਜਿਹੜੇ ਵਰਕਰ ਉਹਨਾਂ ਚੋਣਾਂ ਦੇ ਵਿੱਚ ਜਾ ਜਾ ਕੇ ਖੜਦੇ ਰਹੇ, ਜਿਨ੍ਹਾਂ ਨੇ ਚੋਣ ਪ੍ਰਚਾਰ ਕੀਤਾ, ਤੇ ਤੁਸੀਂ ਉਹਨਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ। ਇਦਾਂ ਹੀ ਲਾਲ ਸਿੰਘ ਜਿਹੜੇ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਰਹਿ ਚੁੱਕੇ ਆ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਹਨਾਂ ਦੇ ਬੇਟੇ ਵੀ ਜਿਹੜੇ ਆ ਉਹ ਲੋਕ ਸਭਾ ਦੀ ਸੀਟ ਜਿਹੜੀ ਆ ਟਿਕਟ ਉਹ ਭਾਲਦੇ ਸੀਗੇ, ਪਰ ਉਹਨਾਂ ਨੂੰ ਵੀ ਨਹੀਂ ਮਿਲੀ। ਹਰਦਿਆਲ ਕੰਬੋਜ ਹੋਣਾਂ ਨੇ ਹੁਣ ਇੱਕ ਦਾ ਜਥਾ ਬਣਾ ਲਿਆ। ਇਸ ਜਥੇ ਨੇ 20 ਅਪ੍ਰੈਲ ਨੂੰ ਇੱਕ ਹੰਗਾਮੀ ਮੀਟਿੰਗ ਵੀ ਕਰਨੀ ਆ ਔਰ ਇਸ ਮੀਟਿੰਗ ਦੇ ਵਿੱਚ ਜਿਹੜੀ 20 ਅਪ੍ਰੈਲ ਨੂੰ ਇਹਨਾਂ ਨੇ ਕਰਨੀ ਆ, ਉਹਦੇ ਵਿੱਚ ਜਿਹੜਾ ਮੁੱਦਾ ਡਿਸਕਸ ਕੀਤਾ ਜਾਣਾ ਉਹ ਇਹੀ ਕੀਤਾ ਜਾਣਾ ਵੀ ਧਰਮਵੀਰ ਗਾਂਧੀ, ਜਿਨ੍ਹਾਂ ਨੂੰ ਕਾਂਗਰਸ ਨੇ ਟਿਕਟ ਦੇ ਦਿੱਤੀ ਆ, ਇਹਨਾਂ ਤੋਂ ਤੁਸੀਂ ਟਿਕਟ ਵਾਪਸ ਲਓ ਤੇ ਕਾਂਗਰਸ ਪਾਰਟੀ ਦੇ ਕਿਸੇ ਵਰਕਰ ਨੂੰ ਜਾਂ ਕਿਸੇ ਵਿਧਾਇਕ ਨੂੰ ਜਾਂ ਸਾਬਕਾ ਵਿਧਾਇਕ ਨੂੰ ਟਿਕਟ ਦਿਓ। ਹੁਣ ਧਰਮਵੀਰ ਗਾਂਧੀ ਜਿਹੜੇ ਆ, ਇਹਨਾਂ ਦਾ ਜਿਹੜਾ ਸਿਆਸੀ ਸਫ਼ਰ ਸ਼ੁਰੂ ਹੁੰਦਾ ਵਾ ਸਨ 2014 ਤੋਂ। ਅੰਨਾ ਹਜ਼ਾਰੇ ਮੂਵਮੈਂਟ ਜਦੋਂ 12-13 ਦੇ ਵਿੱਚ ਚੱਲੀ, ਜਿੱਥੋਂ ਅਰਵਿੰਦ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਬਣਾਈ, ਉਹਦੇ ਕਨਵੀਨੀਅਰ ਬਣੇ, ਤਾਂ ਇਹਨਾਂ ਨੂੰ ਪਹਿਲੀ ਵਾਰ 2014 ਦੇ ਵਿੱਚ ਧਰਮਵੀਰ ਗਾਂਧੀ, ਜਿਹੜੇ ਡਾਕਟਰ ਧਰਮਵੀਰ ਗਾਂਧੀ ਹੈ, ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਤੇ ਇਹ ਜਿੱਤ ਵੀ ਗਏ ਸੀ। ਉਸ ਤੋਂ ਬਾਅਦ 19 ਦੇ ਵਿੱਚ ਇਹ ਆਜ਼ਾਦ ਖੜੇ ਹੋਏ ਪ੍ਰਨੀਤ ਕੌਰ ਦੇ ਖਿਲਾਫ ਤੇ ਹਾਰ ਗਏ। ਉਦੋਂ ਪ੍ਰਨੀਤ ਕੌਰ ਜਿਹੜੇ ਆ ਕਾਂਗਰਸ 'ਚ ਹੁੰਦੇ ਸੀਗੇ ਤੇ ਹੁਣ ਜਦੋਂ ਇਹਨਾਂ ਨੇ ਪਾਲਾ ਬਦਲ ਲਿਆ, ਆਮ ਆਦਮੀ ਛੱਡਤੀ, ਆਜ਼ਾਦ ਆ ਗਏ ਤੇ ਹੁਣ ਕਾਂਗਰਸ ਜੁਆਇਨ ਕੀਤੀ ਤੇ ਨਾਲ ਹੀ ਕਾਂਗਰਸ ਨੇ ਇਹਨਾਂ ਨੂੰ ਟਿਕਟ ਦੇ ਦਿੱਤੀ। ਸੋ ਕਾਂਗਰਸੀ ਜਿਹੜੇ ਨੇ ਉਹ ਇਸ ਵੇਲੇ ਨਾਰਾਜ਼ ਚੱਲ ਰਹੇ ਆ, ਕਹਿੰਦੇ ਵੀ ਸਾਡੇ ਨਾਲ ਜਿਹੜਾ ਧੋਖਾ ਕੀਤਾ ਕਾਂਗਰਸ ਨੇ। ਗੱਲ ਇੱਥੇ ਪਟਿਆਲੇ ਦੀ ਇਕੱਲੀ ਨਹੀਂ ਆਪਾਂ ਕਰਨੀ, ਗੱਲ ਆਪਾਂ ਕਰਨੀ ਆ ਸੰਗਰੂਰ ਹਲਕੇ ਦੀ ਵੀ। ਸੰਗਰੂਰ ਦੇ ਵਿੱਚ ਇਸ ਵੇਲੇ ਜਿੱਥੇ ਆਮ ਆਦਮੀ ਪਾਰਟੀ ਨੇ ਮੀਤ ਹੇਅਰ ਜਿਹੜੇ ਮੰਤਰੀ ਨੇ ਉਹਨਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਹੋਇਆ, ਉੱਥੇ ਹੀ ਕਾਂਗਰਸ ਦੇ ਵਿਧਾਇਕ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਉਹਨਾਂ ਨੂੰ ਕੰਪੀਟੀਸ਼ਨ ਦੇਣ ਵਾਸਤੇ ਉੱਥੇ ਪਹੁੰਚੇ ਹੋਏ ਆ।
ਹੁਣ ਉਥੋਂ ਦਲਬੀਰ ਸਿੰਘ ਗੋਲਡੀ ਜਿਹੜੇ ਆ, ਸਾਬਕਾ ਵਿਧਾਇਕ, ਜਿਹੜੇ ਧੂਰੀ ਤੋਂ ਵਿਧਾਇਕ ਰਹੇ, ਜਿਨ੍ਹਾਂ ਨੇ 2022 ਦੀਆਂ ਚੋਣਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਵੀ ਲੜੀਆਂ ਸੀਗੀਆਂ, ਉਹ ਚਾਹੁੰਦੇ ਸੀਗੇ ਵੀ ਇਹ ਟਿਕਟ ਮੈਨੂੰ ਮਿਲੇ। ਉਹਦਾ ਕਾਰਨ ਇਹ ਸੀਗਾ ਵੀ ਜਦੋਂ 2022 ਦੇ ਵਿੱਚ ਬਾਈ ਇਲੈਕਸ਼ਨ ਹੋਏ ਸੀਗੇ, ਜਦੋਂ ਸਿਮਰਨਜੀਤ ਮਾਨ ਜਿੱਤਦੇ ਆ, ਤਾਂ ਦਲਵੀਰ ਗੋਲਡੀ ਹੋਣੀ ਕਹਿੰਦੇ ਆ ਵੀ ਉਦੋਂ ਕਾਂਗਰਸ ਨੂੰ ਕੈਂਡੀਡੇਟ ਕੋਈ ਨਹੀਂ ਸੀ ਲੱਭਦਾ ਤੇ ਉਦੋਂ ਮੈਨੂੰ ਜਿਹੜਾ ਵਾ ਅੱਗੇ ਕੀਤਾ ਗਿਆ, ਮੈਂ ਚੋਣਾਂ ਲੜੀਆਂ ਵੀ। ਤੇ ਹੁਣ ਜਦੋਂ 2024 ਆ ਗਿਆ, ਜਦੋਂ ਮੈਂ ਚਾਹੁੰਦਾ ਸੀਗਾ ਮੈਨੂੰ ਜਾਂ ਮੇਰੇ ਵਾਈਫ ਜਿਹੜੇ ਆ ਉਹਨਾਂ ਨੂੰ ਇਹ ਟਿਕਟ ਦਿੱਤੀ ਜਾਵੇ, ਤਾਂ ਟਿਕਟ ਇਹਨਾਂ ਨੇ ਦੇ ਦਿੱਤੀ ਆ ਸੁਖਪਾਲ ਖਹਿਰਾ ਨੂੰ। ਹਾਲਾਂ ਇਹ ਕਹਿੰਦੇ ਵੀ ਸੁਖਪਾਲ ਖਹਿਰਾ ਨਾਲ ਮੇਰਾ ਕੋਈ ਵਿਰੋਧ ਨਹੀਂ ਹੈਗਾ, ਪਰ ਮੇਰਾ ਜਿਹੜਾ ਗੁੱਸਾ ਗਿਲਾ ਹੈ ਉਹ ਹੈਗਾ ਕਾਂਗਰਸ ਹਾਈ ਕਮਾਨ ਨਾਲ, ਕਿਉਂਕਿ 2022 ਦੇ ਵਿੱਚ ਮੇਰੇ ਨਾਲ ਵਾਅਦਾ ਕੀਤਾ ਗਿਆ ਸੀਗਾ ਵੀ 24 ਦੇ ਇਲੈਕਸ਼ਨ ਤੁਹਾਨੂੰ ਲੜਾਵਾਂਗੇ। ਪਰ ਕਹਿੰਦੇ ਦੇਖੋ, ਜਦੋਂ 24 ਦੇ ਇਲੈਕਸ਼ਨ ਅਨਾਉਂਸ ਹੋਏ, ਟਿਕਟਾਂ ਅਨਾਉਂਸ ਹੋਈਆਂ, ਤਾਂ ਟਿਕਟ ਦੇ ਦਿੱਤੀ ਸੁਖਪਾਲ ਖਹਿਰਾ ਨੂੰ। ਹਾਲਾਂਕਿ ਇਹ ਅੱਜ ਇਹ ਵੀ ਖਬਰਾਂ ਨੇ ਕਿ ਅੱਜ ਸੁਖਪਾਲ ਖਹਿਰਾ ਤੇ ਰਾਜਾ ਵੜਿੰਗ ਹੋਣੀ ਜਿਹੜੇ ਆ ਦਲਬੀਰ ਗੋਲਡੀ ਨਾਲ ਮੁਲਾਕਾਤ ਵੀ ਕਰਨਗੇ ਧੂਰੀ ਦੇ ਵਿੱਚ, ਉਹਨਾਂ ਨੂੰ ਮਨਾਉਣਗੇ ਵੀ। ਪਰ ਇਹ ਆਪਾਂ ਕਿਤੇ ਨਾ ਕਿਤੇ ਦੇਖੀਏ ਅਗਰ ਕਾਂਗਰਸ ਦਾ ਇਤਿਹਾਸ, ਤਾਂ ਕਾਂਗਰਸ ਦੇ ਵਿੱਚ ਅਸੀਂ ਇਦਾਂ ਦੇਖਣ ਨੂੰ ਮਿਲਦਾ ਵੀ ਜਦੋਂ ਇਹ ਕੋਈ ਪੈਰਾਸ਼ੂਟ ਕੈਂਡੀਡੇਟ ਲੈ ਕੇ ਆਉਂਦੇ ਆ, ਤਾਂ ਜਿਹੜੇ ਉੱਥੋਂ ਦੇ ਲੋਕਲ ਵਰਕਰ ਹੁੰਦੇ ਆ ਜਾਂ ਵਿਧਾਇਕ ਹੁੰਦੇ ਆ, ਉਹ ਜਥਾ ਇਹਨਾਂ ਦੇ ਖਿਲਾਫ ਹੋ ਜਾਂਦਾ, ਉਹ ਮੋਰਚਾ ਖੋਲ ਦਿੰਦੇ ਆ ਕਾਂਗਰਸ ਦੇ ਖਿਲਾਫ। ਤੇ ਜੇ ਕਿਤੇ ਜਿਹੜਾ ਹਰਦਿਆਲ ਕੰਬੋਜ ਹੁਣਾਂ ਨੇ ਮੀਟਿੰਗ ਕਰਨੀ ਆ, ਅਗਰ ਇਹ ਮੀਟਿੰਗ ਕਰਨ 'ਚ ਹੀ ਸਫਲ ਹੋ ਜਾਂਦੇ ਆ ਫਰਜ਼ ਕਰ ਲਓ, ਤਾਂ ਫਿਰ ਇਦਾਂ ਤੇ ਦਲਬੀਰ ਗੋਲਡੀ ਹੋਣੀ ਵੀ ਇੱਕ ਜਥਾ ਬਣਾ ਲੈਣਗੇ। ਦਲਬੀਰ ਗੋਲਡੀ ਹੋਣੀ ਵੀ ਪੁਰਾਣੇ ਕਾਂਗਰਸੀ ਇਕੱਠੇ ਕਰਕੇ ਉਹ ਵੀ ਕਹਿਣਗੇ ਵੀ ਅਸੀਂ ਕਾਂਗਰਸ ਹਾਈ ਕਮਾਨ ਨੂੰ ਮਿਲਦੇ ਆ, ਵੀ ਮਿਲਣ 'ਚ ਕੀ ਜਾਂਦਾ, ਆਪਣਾ ਗੱਲ ਤੇ ਰੱਖੀਏ, ਆਪਣਾ ਗੁੱਸਾ ਤੇ ਉਹਨਾਂ ਨੂੰ ਦੱਸੀਏ ਵੀ ਭਾਈ ਸਾਨੂੰ ਗੁੱਸਾ, ਇਲੈਕਸ਼ਨਸ ਅਸੀਂ ਲੜਦੇ ਆ, ਵਰਕਰ ਅਸੀਂ ਆ, ਕੁਰਸੀਆਂ ਰੈਲੀਆਂ 'ਚ ਅਸੀਂ ਲਾਉਂਦੇ ਆ, ਹੈ ਸਾਰਾ ਖਾਣ ਪੀਣ ਦਾ ਪ੍ਰਬੰਧ ਅਸੀਂ ਕਰਦੇ ਆ, ਸਟੇਜਾਂ ਅਸੀਂ ਲਵਾਉਂਦੇ ਆ, ਤੇ ਜਦੋਂ ਟਿਕਟਾਂ ਦੀ ਵਾਰੀ ਆਉਂਦੀ ਆ ਤੇ ਕੈਂਡੀਡੇਟ ਤੁਸੀਂ ਬਾਹਰੋਂ ਲੈ ਆਉਂਦੇ ਹੋ। ਜੇ ਕਿਤੇ ਹਰਦਿਆਲ ਕੰਬੋਜ ਕਾਮਯਾਬ ਹੁੰਦੇ ਆ ਤਾਂ ਫੇਰ ਤੁਸੀਂ ਦੇਖਣਾ ਬਈ ਸੰਗਰੂਰ 'ਚ ਵੀ ਦੇਖਣ ਨੂੰ ਮਿਲੇਗਾ, ਹੋ ਸਕਦਾ ਜਲੰਧਰ 'ਚ ਵੀ ਦੇਖਣ ਨੂੰ ਮਿਲੇ, ਕਿਉਂਕਿ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹਨਾਂ ਨੂੰ ਟਿਕਟ ਮਿਲੀ ਹੋਈ ਆ, ਕੰਪੇਨ ਉਹਨਾਂ ਨੇ ਸ਼ੁਰੂ ਕੀਤਾ ਹੋਇਆ। ਹਾਲਾਂਕਿ ਉਹਨਾਂ ਦੇ ਨਾਲ ਸਾਥ ਦੇ ਰਹੇ ਆ ਸਭ ਤੋਂ ਅੱਗੇ ਹੋ ਕੇ ਪ੍ਰਗਟ ਸਿੰਘ, ਜਿਹੜੇ ਜਲੰਧਰ ਕੈਂਟ ਤੋਂ ਵਿਧਾਇਕ ਨੇ, ਨਾਲ ਉਹਨਾਂ ਦੇ ਰਾਣਾ ਗੁਰਜੀਤ ਸਿੰਘ ਵੀ ਦਿਖਾਈ ਦਿੰਦੇ ਆ। ਪਰ ਅਗਰ ਇਹ ਦੋ ਜਣੇ ਕਾਮਯਾਬ ਹੋ ਜਾਂਦੇ ਆ, ਖਾਸ ਤੌਰ ਤੇ ਹਰਦਿਆਲ ਕੰਬੋਜ ਅਗਰ 20 ਅਪ੍ਰੈਲ ਤੋਂ ਬਾਅਦ ਮੀਟਿੰਗ ਤੋਂ ਬਾਅਦ ਜਦੋਂ ਉਹਨਾਂ ਨੇ ਇੱਕ ਪੂਰੀ ਆਪਣਾ ਸੰਗਠਨ ਬਣਾ ਕੇ ਮੀਟਿੰਗ ਕਰਨੀ ਆ ਤੇ ਉਸ ਤੋਂ ਬਾਅਦ ਉਹ ਕਹਿੰਦੇ ਮੈਂ ਕਾਂਗਰਸ ਹਾਈ ਕਮਾਨ ਨੂੰ ਮਿਲਣਾ, ਅਗਰ ਇਦਾਂ ਹੋ ਜਾਂਦਾ ਤਾਂ ਕਾਂਗਰਸ ਦੇ ਵਿੱਚ ਜਿਹੜੀਆਂ ਬਾਗੀ ਸੁਰਾਂ ਨੇ ਇਹ ਹੋਰ ਤੇਜ਼ ਹੋ ਜਾਣਗੀਆਂ, ਕਿਉਂਕਿ ਇਲੈਕਸ਼ਨ ਅਜੇ 1 ਜੂਨ ਨੂੰ ਹੋਣੇ ਆ, ਲੰਮਾ ਸਮਾਂ, 14 ਮਈ ਤੱਕ ਨਾਮਜ਼ਦਗੀਆਂ ਹੋਣੀਆਂ। ਸੋ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਆ ਉਹਦੇ ਵਿੱਚ ਇਦਾਂ ਦੀ ਤਕਰਾਰਬਾਜ਼ੀ ਦੇਖਣ ਨੂੰ ਜ਼ਰੂਰ ਮਿਲੇਗੀ, ਔਰ ਇਹ ਪਹਿਲਾਂ ਵੀ ਹੁੰਦਾ ਰਿਹਾ ਤੇ ਹੁਣ ਵੀ ਉਹੀ ਕੰਮ ਜਿਹੜਾ ਕਾਂਗਰਸੀਆਂ ਨੇ ਸ਼ੁਰੂ ਕਰ ਦਿੱਤਾ।
Subscribe to One India channel and never miss an update.